ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਪਹਿਲਾਂ ਵਿਚਾਰ ਸੁਣਦੇ ਆ ਭਾਈ ਸਾਹਿਬ ਭਾਈ ਪਿੰਦਰਪਾਲ ਜੀ ਦੇ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਕਰੋ ਦੇ ਲਾਈਕ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੋ ਵੀਡੀਓ ਸ਼ੁਰੂ ਕਰਦੇ ਹਾਂ ਕੁਝ ਨਹੀਂ ਕਰਨ ਜੋਗੇ ਨਾ ਘਟੋ ਘਟ ਜਪਜੀ ਸਾਹਿਬ ਦੇ ਪਾਠ ਦੇ ਅਰਥ ਔਰ ਪਾਠ ਕਰਨਾ ਸ਼ੁਰੂ ਕਰ ਦੇ ਜਿਸ ਬੰਦੇ ਨੂੰ ਜਪਜੀ ਸਾਹਿਬ ਜੀ ਦੀ ਸਮਝ ਪੈ ਗਈ ਨਾ वैसे त दाता ਮੇਰ ਕਰੇ ਤਾਂ ਪਰ ਜਿੰਨੂੰ ਜਪ ਸਮਝ ਪੈ ਗਿਆ ਉਹਨੂੰ ਸਾਰਾ ਗੁਰੂ ਨਾਨਕ ਸਾਹਿਬ ਦਾ ਜੀਵਨ ਸਮਝ ਪੈ ਗਿਆ ਜਪਜੀ ਸਾਹਿਬ ਨਿਚੋੜ ਹੈ ਬਾਣੀ ਦਾ ਜਪਜੀ ਸਾਹਿਬ ਦੀ ਵਿਆਖਿਆ ਹੈ ਪੂਰਾ ਗੁਰੂ ਗ੍ਰੰਥ ਸਾਹਿਬ ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ ਅਸੀਂ ਜਪਜੀ ਸਾਹਿਬ ਪਾਠ ਕਰਨੇ ਆਪ ਨੂੰ ਪਤਾ ਹੈ ਕਿ ਜਪਜੀ ਸਾਹਿਬ ਦੀਆਂ ਦੋ ਪੌੜੀਆਂ ਚਾਰ ਪੌੜੀਆਂ ਛੇ ਪੌੜੀਆਂ ਗੁਰੂ ਸਾਹਿਬ ਨੇ ਬਕਾਇਦਾ ਇੱਕ ਇੱਕ ਸਬਜੈਕਟ ਦਿੱਤਾ ਹੈ ਜਿਵੇਂ ਆਪ ਜੀ ਕੋਠੇ ਦੀ ਛੱਤ ਤੇ ਚੜੋ ਇੱਕ ਡੰਡਾ ਦੂਜੇ ਡੰਡੇ ਨੂੰ ਪਕੜਾ ਦਿੰਦਾ ਹੈ ਮਤਲਬ ਹੋ ਗਿਆ ਪਕੜਾਉਂਦਾ ਮਤਲਬ ਅੱਗੇ ਸਹਾਰਾ ਦੇ ਦਿੰਦਾ ਇੱਕ ਡੰਡੇ ਨੂੰ ਹੱਥ ਪਾਇਆ ਉਸ ਤੇ ਪੈਰ ਰੱਖ ਕੇ ਅਗਾ ਚੱਲੇ ਅਗਲੇ ਡੰਡੇ ਨੇ ਸਹਾਰਾ ਦਿੱਤਾ ਸੱਚੀ ਮੁੱਚੀ ਪਹਿਲੀ ਪੌੜੀ ਤੋਂ ਲੈ ਕੇ ਸੱਚਖੰਡ ਵਸੈ ਨਿਰੰਕਾਰ ਇੱਕ ਇੱਕ ਡੰਡਾ ਹੈ ਜਿਹੜਾ ਸਾਡੀ ਸੁਰਤ ਨੂੰ ਪੜਾਂ ਦਰ ਪੜਾਂ ਰੱਬ ਦੇ ਘਰ ਤੱਕ ਬਚਾ ਦਿੰਦਾ ਹੈ ਹਰ ਪੌੜੀਆਂ ਦਾ ਪ੍ਰਕਰਨ ਵੱਖਰਾ ਚਲੋ ਅਸੀਂ ਜ਼ਿਆਦਾ ਡਿਟੇਲ ਚ ਨਹੀਂ ਸਭ ਤੋਂ ਪਹਿਲੀ ਪੌੜੀ ਜਪ ਦੀ ਸ਼ੁਰੂ ਹੁੰਦੀ ਹੈ ਕਿ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਸਿਰਫ ਥੋੜਾ ਜਿਹਾ ਮੈਂ ਖਿੰਤ ਦੇ ਜਾਗਾ ਲਫ਼ਜ਼ੀ ਅਰਥ ਬੜੇ ਸੌਖੇ ਆ ਇਸੇ ਸੋਚ ਦਾ ਲਫ਼ਜ਼ੀ ਅਰਥ ਸੋਚਣਾ ਨਹੀਂ ਮੈਨੂੰ ਪਤਾ ਹੈ ਇਹ ਤਕਰੀਬਨ ਕਵੀ ਸੰਤੋਖ ਸਿੰਘ ਨੇ ਸਭ ਤੋਂ ਪਹਿਲਾਂ ਸੋਚ ਦਾ ਅਰਥ ਇਸ਼ਨਾਨ ਕੀਤਾ ਸੀ ਉਸ ਤੋਂ ਪਹਿਲਾਂ ਜਿੰਨੇ ਵੀ ਟੀਕੇ ਨੇ ਉਹਨਾਂ ਸਾਰਿਆਂ ਦੇ ਵਿੱਚ ਸੋਚ ਦਾ ਲਬਜ਼ੀ ਅਰਥ ਵਿਚਾਰ ਕਰ ਸੋਚਣਾ ਹੈ ਸੋਚ ਹੈ ਸੋਚ ਦਾ ਅਰਥ ਇਸ਼ਨਾਨ ਜਿੰਨੂੰ ਅਸੀਂ ਸੁਖਮਨੀ ਸਾਹਿਬ ਜੀ ਕਹਿੰਨੇ ਸੋਚ ਕਰ ਦਿਨ ਸਾਰ ਰਾਤ ਮਨ ਕੀ ਮੈਲ ਨਾ ਤਮ ਤੇ ਜਾਤ ਹੁਣ ਇੱਥੇ ਸੋਚ ਹੈ ਸੋਚ ਨਾ ਮੈਂ ਰਾਤ ਵੀ ਕਿਆ ਸੀ ਕਿ ਜਪਜੀ ਸਾਹਿਬ ਬੇ ਧਿਆਨਾ ਪੜਾਂਗੇ ਤੇ ਰੋਜ਼ ਅਸ਼ੋਧੀ ਪੜਨੇ ਦੇਖੋ ਪਹਿਲਾ ਅੱਖਰ ਨਾ ਨਹੀਂ ਸੋਚੈ ਸੋਚ ਨਾ ਨਹੀਂ ਜੇ ਨੰਨੇ ਨੂੰ ਕੰਨਾਂ ਲਾਾਂਗੇ ਤੇ ਮਾਤਰਾ ਵਧੇਗੀ ਪੋਇਟਰੀ ਦੇ ਵਿੱਚ ਨੁਕਸ ਪੈਦਾ ਹੋ ਜਾਏਗਾ ਇੱਥੇ ਨੰਨੇ ਨੂੰ ਬਿਲਕੁਲ ਕੰਨਾਂ ਨਹੀਂ ਲੱਗਾ ਇੱਥੇ ਅੱਖਰੇ ਨਾ ਤੇ ਨਾ ਕਿੰਨਾ ਫਰਕ ਹੈ ਜੀ ਸਾਰੇ ਪਹਿਲੀ ਪੌੜੀ ਮੈਂ ਤੁਹਾਨੂੰ ਸਹੀ ਦੱਸਾਂ ਉਹ ਹੋਈ ਸ਼ੋਧ ਨਹੀਂ ਹੁੰਦੀ ਪਈ ਸੋਚੈ ਸੋਚ ਨਾ ਹੋਵਈ ਈੜੀ ਨੂੰ ਬਿਹਾਰੀ ਹਰ ਹਾਲਤ ਵਿੱਚ ਬੋਲ ਨਹੀਂ ਖੈ ਹੋ ਵੀ ਬੜੀ ਜਾਂਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਇਕੱਠਾ ਪਾਠ ਨਹੀਂ ਅਰਥ ਗਲਤ ਹੋ ਜਾਣਗੇ ਲੱਖ ਵਾਰ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ पप्पे ते दुलाव ने लाह नहीं चुपे पढ़ी जाते चुप चुप ना करना नहीं है चुप चुप ना हो वही जे लाए रहा लिवतार लिवतार कट्ठा है लाख वार कट्ठा है वक्र है जे लाए रहा लिवतार भुख्या भुख ना उतरी जे बन्ना पुरियां पहाड़ अगे है ਹਾਂ ਸਿਆਰੀ ਸਾਰੇ ਬੋਲਦੇ ਆ ਸਹਸ ਸਸਾ ਹਾਂ ਸਸਾ ਹੈ ਸਾਹਸ ਸਹਸ ਨਹੀਂ ਹਾਂ ਹਰ ਸਿਆਰੀ ਬੋਲਨੇ ਆਪਾਂ ਲਾਂ ਕੇਵਰੀ ਬਣ ਜਾਂਦੀ ਸਹਸ ਸਿਆਣਪਾਂ ਲੱਖ ਹਾਂ ਇੱਥੇ ਵੀ ਕਈ ਵਾਰੀ ਕਈ ਸੱਜਣ ਖਾਹੇ ਦੀ ਥਾਂ ਤੇ ਈੜੀ ਬੋਲ ਜਾਂਦੇ ਆ ਹੋਏ ਉੱਥੇ ਹੈ ਹੋ ਹੈ ਹਾਂ ਹਾਂ ਹੋੜਾ ਖਾਹੇ ਨੂੰ ਸਿਆਰੀ ਈੜੀ ਤੇ ਹੈ ਹੀ ਨਹੀਂ ਸਹਸ ਸਿਆਣਪਾਂ ਲੱਖ ਹੋ ਹੈ ਅੱਗੇ ਆ ਅੱਗੇ ਤਾਂ ਸੁਣਿਓ ਸੈਸ ਸਿਆਣਪਾਂ ਲੱਖ ਹੋ ਹੈ ਤਾਂ ਨਹੀਂ ਆਏਗਾ ਸਿਰਫ ਤੱਤਾ ਲੱਗਾ ਬਸਾਰੇ ਕੰਨਾਂ ਲਾਈ ਜੰਨੇ ਆ ਅਗਲਾ ਪੁੱਛ ਲੈ ਵੀ ਤੁਸੀਂ ਤਾਂ ਪਹਿਲੀ ਪੌੜੀ ਗਲਤ ਪੜੀ ਜਾਂਦੇ ਦੱਸੀ ਦੱਸੋ ਕੋਈ ਬੰਦਾ ਤੱਤੇ ਨੂੰ ਕੰਨਾਂ ਗੁਰੂ ਗ੍ਰੰਥ ਸਾਹਿਬ ਜੀ ਲਾਦਾ ਹੈ ਅਗਲੇ ਦਿਨ ਅਕਾਲ ਤਖਤ ਤੇ ਭਾਂਡੇ ਮਾਂਜਨੇ ਪੈਣੇ ਨੇ ਇਸ ਤਰੀਏ ਜਾਂਦਾ ਜੀ ਮੈਂ ਬੇਨਤੀ ਕਰਾਂਗਾ ਸੁਵਿਰਤਾ ਨਾਲ ਦੇਖੋ ਪੋਇਟਰੀ ਸਮਝਣ ਵਾਲੇ ਬੰਦਿਆਂ ਨੂੰ ਪਤਾ ਹੈ ਵੀ ਕਿੰਨੀ ਕੁ ਮਾਤਰਾ ਬੋਲਣੀ ਹੈ ਮੈਂ ਇਸ ਕਰਕੇ ਨਹੀਂ ਕੋਈ ਇੰਟਰਵਿਊ ਲੈਣ ਲਈ ਸੈਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਹੁਣ ਇਹ ਮਾਰੇ ਨੇ ਚਾਰ ਬਚਨ ਕੀਤੇ ਮੈਂ ਸਿਰਫ ਥੋੜੀ ਇੱਕ ਬੇਨਤੀ ਕਰਨ ਲੱਗਾ ਕਿ ਯਾਦ ਰੱਖਿਓ ਇਸ ਪੌੜੀ ਦਾ ਪ੍ਰਕਰਨ ਚਾਰ ਪੌੜੀਆਂ ਵਿੱਚ ਵਿਆਖਿਆ ਇੱਕ ਚ ਨਹੀਂ ਇਹ ਤਾਂ ਸ਼ੁਰੂਆਤ ਹੈ ਹੁਣ ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ ਵੀ ਜੇ ਕਿਵ ਸੁਚਾਰਾ ਹੋਈਆ ਕਿਵ ਕੂੜਾ ਟੁੱਟੈ ਭਾ ਸੁਚਾਰਾ ਅਰਥ ਹੋ ਗਿਆ ਪਿਓਰ ਜਿਹਨੂੰ ਤੁਸੀਂ ਸੰਤ ਕਹਿ ਲੋ ਸਾਧ ਕਹਿ ਲੋ ਗੁਰਮੁਖ ਕਹਿ ਲੋ ਬ੍ਰਹਮ ਗਿਆਨੀ ਕਹਿ ਲੋ ਇਵਨ ਕੇ ਜਿਹਦੇ ਲਈ ਗੁਰੂ ਗੋਬਿੰਦ ਸਿੰਘ ਸ਼ਬਦ ਖਾਲਸਾ ਵਰਦੇ ਜਿਹਨੂੰ ਗੁਰੂ ਅਮਰਦਾਸ ਕਹਿੰਦੇ ਜਿਉ ਨਿਰਮਲ ਬਾਹਰੋਂ ਨਿਰਮਲ ਉਹ ਉਹ ਸੁਚਾਰਾ ਸੰਗਤ ਜੀ ਤੁਸੀਂ ਵੀਡੀਓ ਦੇਖੀ ਹੋਣੀ ਐ ਭਾਈ ਪਿੰਦਰਪਾਲ ਸਿੰਘ ਜੀ ਨੇ ਬਹੁਤ ਹੀ ਵਧੀਆ ਵਿਚਾਰਨਾ ਸਾਨੂੰ ਸਮਝਾਇਆ ਤੁਸੀਂ ਵੀ ਆਪਣੇ ਵਿਚਾਰ ਜਰੂਰ ਪਿਆਰ ਕਰੋ ਜੇ ਭਾਈ ਸਾਹਿਬ ਜੀ ਕਹਿ ਰਹੇ ਨੇ ਕਿ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਤਾਂ ਜਪਜੀਤ ਸਾਹਿਬ ਦਾ ਪਾਠ ਤਾਂ ਜਰੂਰ ਕਰ ਲਿਆ ਕਰੋ ਤੇ ਤੁਸੀਂ ਸੰਗਤ ਜੀ ਇਹ ਜਰੂਰ ਬੇਨਤੀ ਐ ਕਿ ਤੁਸੀਂ ਜਪਜੀਤ ਸਾਹਿਬ ਦਾ ਪਾਠ ਜਰੂਰ ਕਰਿਆ ਕਰੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਓ ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ